ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮੋਟਰਸਾਈਕਲ ਦੇ ਉੱਤੇ ਰੇੜਾ ਲਾਇਆ ਹੋਇਆ ਹੈ ਜਿਹੜਾ ਕਿ ਐਕਸੀਡੈਂਟ ਦਾ ਕਾਰਨ ਬਣਿਆ ਹੁਣ ਨਾ ਤਾਂ ਇਹਦੇ ਤੇ ਸਰਕਾਰੀ ਪਲੇਟਾਂ ਲੱਗੀਆਂ ਨੇ ਨਾ ਇਹਨਾਂ ਦੀ ਕੋਈ ਚੈਕਿੰਗ ਹੋ ਰਹੀ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਗੁਰਦੁਆਰਾ ਨਾਨਕਸ਼ਰ ਦੇ ਸਾਹਮਣੇ ਪੁਲ ਦੇ ਉੱਤੇ ਜੋ ਕੀ ਹਾਦਸਾ ਹੋਇਆ ਹੈ ਬਾਕੀ ਮੁਲਾਜ਼ਮ ਮੌਕੇ ਤੇ ਪਹੁੰਚ ਗਏ ਆ ਅਸੀਂ ਤੁਸੀਂ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ ਪੁਲਿਸ ਮੁਲਾਜ਼ਮਾਂ ਨਾਲ ਵੀ ਤੇ ਜਿੱਥੇ ਕੀ ਇਹ ਰੇੜਾ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਇੱਕ ਜੋ ਵਿਅਕਤੀ ਆ ਥੱਲੇ ਗਿਰਿਆ ਦੱਸਿਆ ਜਾ ਰਿਹਾ ਹੈ ਕਿ ਪੁਲ ਦੇ ਉੱਤੋਂ ਥੱਲੇ ਗਿਰ ਗਿਆ ਉਹਨੂੰ ਵੀ ਠਾਣਾ ਉਹਨੂੰ ਵੀ ਕਹਿਣਾ ਚਾਹੁੰਦੇ ਆ ਤੁਸੀਂ ਜਿਹੜਾ ਐਕਸੀਡੈਂਟ ਹੋਇਆ ਕੀ ਨਾਮ ਆ ਤੁਹਾਡਾ ਪਹਿਲਾਂ ਤੋਂ ਤੁਸੀਂ ਆਪਣਾ ਨਾਮ ਦੱਸੋ ਨਾਮ ਸ਼ਿਵੇਕ ਸਿੰਘ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਇਹ ਅਸੀਂ نیچے ਸਾਡੀ ਦੁਕਾਨ ਹੈਗੀ ਸਕਾਈਵੇ ਟ੍ਰੈਵਲ ਦੀ ਤੇ ਦੇਖਿਆ ਅਸੀਂ ਪੁਲ ਤੋਂ ਥੱਲੇ ਸਿੱਧਾ ਹੀ ਬੰਦਾ ਡਿੱਗਿਆ ਜੇ ਅਸੀਂ ਸਿੱਧਾ ਬੰਦੇ ਵਾਲ ਭੱਜੇ ਤੇ ਫਿਰ ਸਤਕਾਰਯੋਗ ਮਲਾਇਮ ਸਾਹਿਬ ਹੈਗੇ ਨੇ ਸਾਡੇ ਚੌਂਕ 'ਚ ਹੀ ਖੜਦੇ ਨੇ ਉਹਨਾਂ ਨੂੰ ਫਿਰ ਫੋਨ ਕੀਤਾ ਉਹ ਫਟਾਫਟ ਆਪਣੀ ਇੱਕ ਗੱਡੀ ਲੈ ਕੇ ਆਏ ਪਹਿਲਾਂ ਤਾਂ ਉਹ ਜਿਹੜਾ ਥੱਲੇ ਮਰੀ ਡਿੱਗਿਆ ਸੀਗਾ ਉਹਨਾਂ ਨੂੰ ਲੈ ਕੇ ਗਏ ਉਹਨਾਂ ਨੂੰ ਲੈ ਕੇ ਗਏ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਦੇਖਿਆ ਕਿ ਪੁਲ ਤੇ ਭੀੜ ਘਟਦੀ ਨਹੀਂ ਪਈ ਫਿਰ ਸਾਨੂੰ ਪ੍ਰਧਾਨ ਸਾਹਿਬ ਨੂੰ ਤੇ ਸਾਨੂੰ ਪਤਾ ਲੱਗਿਆ ਪ੍ਰਧਾਨ ਸਾਹਿਬ ਕਹਿੰਦੇ ਚੱਲਾ ਇੱਕ ਮਿੰਟ ਪੁਲ ਤੇ ਜਾ ਕੇ ਪੁਲ ਤੇ ਆਏ ਤੇ ਸਮਝ ਇੱਥੇ ਆ ਕੇ ਦੇਖਿਆ ਤੇ ਹੋਰ ਹੀ ਜ਼ਿਆਦਾ ਕੰਮ ਖਰਾਬ ਹੋਇਆ ਐਂਬੂਲੈਂਸ ਨੂੰ ਜੀ ਲੱਗਦਾ ਤੁਹਾਨੂੰ ਮਾਮਲਾ ਵੀ ਕੀ ਮਾਮਲਾ ਹੋ ਸਕਦਾ ਕਿੱਦਾਂ ਹੋਇਆ ਇਹ ਜੀ ਜ ਉੱਥੋਂ ਦੀ ਮੁੰਡਾ ਇੱਕ ਆ ਰਿਹਾ ਸੀ ਉਹਨੇ ਮੈਨੂੰ ਦੱਸਿਆ ਕਹਿੰਦਾ ਇਹ ਟਿੱਪਰ ਨੇ ਹਿੱਟ ਕੀਤਾ ਆਹ ਵਾਲੀ ਗੱਡੀ ਨੂੰ ਉਹ ਟਿੱਪਰ ਵਾਲੇ ਕੋਈ ਸੰਭਾਲਿਆ ਨਹੀਂ ਗਿਆ ਰੇੜੇ ਨੂੰ ਤੇ ਮੋਟਰਸਾਈਕਲ ਨੂੰ ਅੱਛਾ ਜੀ ਉਹ ਜਦੋਂ ਹਿੱਟ ਕੀਤਾ ਆ ਤੇ ਮੋਟਰਸਾਈਕਲ ਦੇ ਉੱਤੇ ਇੱਕ ਬੰਦਾ ਚਲਾ ਰਿਹਾ ਸੀ ਰੇੜੇ ਦੇ ਉੱਤੇ ਉਹ ਰੇੜੇ ਵਾਲੇ ਦੇ ਹਿੱਟ ਹੋਈ ਤੇ ਰੇੜੇ ਵਾਲਾ ਇੱਕ ਬੰਦਾ ਥੱਲੇ ਚਲੇ ਗਿਆ ਤੇ ਇੱਕ ਬੰਦਾ ਫਟੜੋ ਗਿਆ ਉੱਥੇ ਡਿੱਗ ਗਿਆ ਤੇ ਇੱਕ ਆ ਸਰਦਾਰ ਜੀ ਦੇਖਿਆ ਉੱਪਰ ਆ ਕੇ ਤੇ ਹੁਣ ਲੰਮੇ ਪਏ ਹੋਏ ਆ ਇਹ ਨਾਮ ਕੋਈ ਨਾਮ ਪਤਾ ਜਾ ਕੋਈ ਐਡਰੈਸ ਪਤਾ ਇਹ ਰਾਹੋਂ ਰੋਡ ਚੁੰਗੀ ਇਹ ਉੱਦਾਂ ਕਹਿੰਦੇ ਉੱਦਾਂ ਕਹਿ ਰਹੀ ਹੈ ਕਿ ਰਾਹੋਂ ਰੋਡ ਮਿਹਰ ਕਿੱਥੇ ਜੌਬ-ਜੋਬ ਕਰਦੇ ਕੋਈ ਸ਼ਹਿਰਾਂ ਨੇ ਇਹਨਾਂ ਨੇ ਹਲੇ ਪੁੱਛ ਨਹੀਂ ਦੱਸਿਆ ਹਲੇ ਬਹੁਤ ਬੁਰੀ ਹਾਲਤਾਂ ਦੇ ਵਿੱਚ ਨੇ ਵਿਚਾਰੇ ਦਾ ਮੋਬਾਈਲ ਵੀ ਲੈ ਗਿਆ ਉਹਦਾ ਮੋਬਾਈਲ ਵੀ ਲੌਕ ਪਰ ਦੇਖ ਲਓ ਪੁੱਛ ਲਓ ਐਂਬੂਲੈਂਸ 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 ਨੂੰ ਤਾਜ਼ੀ ਅਸੀਂ ਫੋਨ ਤੇ ਜਦੋਂ ਫਿਰ ਮੈਨੂੰ ਪਤਾ ਫਿਰ ਸਾਡੇ ਮਲਾਇਮ ਸਾਹਿਬ ਜਿਹੜੇ ਚੌਂਕ 'ਚ ਖੜਦੇ ਉਹਨਾਂ ਨੂੰ ਫੋਨ ਕਰਤਾ ਤੇ ਮੈਂ ਪੀਸੀਆਰ ਉਹ ਐਂਬੂਲੈਂਸ ਨੂੰ ਫਿਰ ਮੈਂ ਕੈਨਸਲ ਕਰ ਦਿੱਤਾ ਸੀਗਾ ਕਿਉਂਕਿ ਫਿਰ ਮੈਨੂੰ ਪਤਾ ਨਹੀਂ ਸੀਗਾ ਪੁਲ ਦੇ ਉੱਤੇ ਵੀ ਇਹ ਕੁਝ ਹੋਇਆ ਹੋਇਆ ਵਾਕਿਆ ਫਿਰ ਐਂਬੂਲੈਂਸ ਮੈਂ ਕੈਨਸਲ ਕਰਕੇ ਪੀਸੀਆਰ ਵਾਲੀ ਗੱਡੀ ਆ ਗਈ ਸੀਗੀ ਫਿਰ ਉਹਦੇ ਗੱਡੀ ਤੇ ਭੇਜ ਦਿੱਤਾ ਸੀਗਾ ਰਾਕੇਸ਼ ਕਿੱਥੋਂ ਆ ਰਿਹਾ ਸੀਗਾ ਤੂੰ ਦੂਰਾ ਹੈ ਕੀ ਸੀ ਤੇਰੇ ਕੋਲ ਕਨਵੇਸ ਕਿਹੜੀ ਤੇ ਸੀਗੀ ਤੁਸੀਂ ਆ ਮੋਟਰਸਾਈਕਲ ਮੋਟਰਸਾਈਕਲ ਤੇ ਸੀਗੀ ਆ ਰਿਹਾ ਏਡਾ ਸਰ ਚਲਾਉਂਦਾ ਕੌਣ ਸੀਗਾ ਮੇਰਾ ਭਾਈ ਤੇ ਠੰਡੇ ਜਿਹੜੇ ਗਰੇ ਆ ਬੰਦੇਓਂ ਕੌਣ ਸੀਗਾ ਉਹ ਮੇਰਾ ਭਾਈ ਹੈ ਗਰੇ ਸਿਰ ਇੱਕ ਇੱਕ ਬੰਦਾ ਗਰੇ ਆ ਕਿ ਦੋ ਗਰੇ ਸਿਰ ਇੱਕ ਕੀ ਵਜਾ ਕੀ ਤੁਹਾਡੇ ਚ ਇਹ ਨਹੀਂ ਪਤਾ ਹੈ ਹਾਂ ਪਤਾ ਨਹੀਂ اچھا ਇਹ ਨਹੀਂ ਪਤਾ ਕੀ ਵਜਿਆ ਫਿਰ ਤੁਸੀਂ ਮੋਟਰਸਾਈਕਲ ਦੂਜੇ 'ਚ ਤੁਸੀਂ ਬੱਚੇ ਹੋ ਤੁਹਾਡਾ ਰੇੜਾ ਵੱਜਾ ਦੂਜੇ ਮੋਟਰਸਾਈਕਲ 'ਚ ਜਿਹੜੇ ਸਰਦਾਰਜੀ ਘਾਇਲ ਹੋਏ ਆਇਦ ਆ ਵੀ ਨਹੀਂ ਬਤਾ ਸਕਦਾ ਹਮ ਚਲਾ ਰਹੀ ਨਹੀਂ ਰਿਹਾ ਭਾਈ ਚਲਾ ਰਹਾ ਤਾਂ ਭਾਈ ਚਲਾ ਰਹਾ ਤਾਂ ਪਿੱਛੇ ਖੜੇ ਹੋਏ ਸੀ ਹਾਂ ਕੋਈ ਗੱਡੀ ਰੁਕੇ ਨਹੀਂ ਹੈਗਾ ਹੈਗਾ ਭਾਜੀ ਉਸ ਵੱਲ ਹਸਪੀਟਲ ਲਾ ਦਿਓ ਨਹੀਂ ਜੀ ਅਸੀਂ ਅੱਗੇ ਜਾਣਾ ਅੱਗੇ ਜਾਣਾ ਮੋਕੇ ਤੇ ਤੁਸੀਂ ਮੋਕੇ ਤੇ ਨਹੀਂ ਭਾਜੀ ਮੋਕੇ ਤੇ ਬਹੁਤ ਖੜੇ ਆਪਾਂ ਤਾਂ ਆਏ ਜਾਂ ਰੁਕੇ ਦੇਖਿਆ ਬੰਦੇ ਜ਼ਖਮੀ ਆ ਅੱਛਾ ਜੀ ਆਪਾਂ ਅਰੰਦ ਗਿਆ ਆਟਵਾਲ ਨੂੰ ਗਿਆ ਇੱਕ ਨੂੰ ਨਹੀਂ ਜ ਅੱਗੇ ਜਾਣਾ ਉਸ ਤੋਂ ਹੋਰ ਵੱਧਨ ਤਿੰਨ ਗੱਡੀਆਂ ਰੋਕੀਆਂ ਨਹੀਂ ਜੀ ਅੱਗੇ ਜਾਣਾ ਜੀ ਸਾਡੇ ਕੋਲ ਟਾਈਮ ਹੈ ਨਹੀਂ ਐਮਬੂਲੈਂਸ ਨੂੰ ਦੋ ਵਾਰ ਫੋਨ ਕਰਦੇ ਕਹਿੰਦੇ ਸੌਰੀ ਅਸੀਂ ਆ ਨਹੀਂ ਸਕਦੇ ਰੋਕੀ ਤੁਹਾਨੂੰ ਐਮਬੂਲੈਂਸ ਐਮਬੂਲੈਂਸ ਨੂੰ 15 20 ਮਿੰਟ ਤੋਂ ਅੱਧੇ ਘੰਟੇ ਤੋਂ ਉੱਪਰ ਹੋ ਗਿਆ ਐਮਬੂਲੈਂਸ ਵਾਲੇ ਕਹਿੰਦੇ ਆਪਣੀ ਪ੍ਰਾਈਵੇਟ ਕਰੋ ਅਸੀਂ ਨਹੀਂ ਆ ਸਕਦੇ ਐਮਬੂਲੈਂਸ ਦੇ ਸਾਰਾ ਜਵਾਬ ਦੇਦਾ ਭਾਈ ਆਟੋ ਰੋਕਿਆ ਆਟੋ ਚ ਬਿਠਾ ਰਿਆ ਉਹਨੂੰ ਕੋਈ ਗੱਡੀਆਂ ਲੋਕ ਗਏ ਇਹ ਨਹੀਂ ਕਹਿੰਦਾ ਕਿ ਮੈਨੂੰ ਛੱਡਿਆ ਨਾ ਤਿੰਨ ਗੱਡੀਆਂ ਰੋਕੀਆਂ ਸ਼ੀਸ਼ਾ ਤੋੜ ਕਰਕੇ ਉਹ ਪੰਚੜਾ ਤੋ ਸ਼ੀਸ਼ਾ ਲੰਘੇ ਪਰ ਪਬਲਿਕ ਹਜੇ ਵੀ ਡਰਦੀ ਯਾਰ ਭਾਈ ਇਲਤਾਰ ਦੀ ਮਤਲਬ ਦੇਖੋ ਜੀ ਹੈਲਪਰ ਕਰਨੀ ਚਾਹੀਦੀ ਬੰਦੇ ਦੀ ਕੋਈ ਬੰਦਾ ਜਦ ਮਰਦਾ ਹੈ ਤਦ ਨੂੰ ਜੀਵਿਤ ਹੋ ਸਕਦਾ ਕਿ ਮੈਨੂੰ ਕਿ ਜੇ ਮੌਕੇ ਤੇ ਬਚਾ ਲਿਆ ਜਾਵੇ ਹਸਪੀਟਲ ਨਾਮ ਕੀ ਹੈ ਤੁਹਾਡਾ ਮੈਨੂੰ ਨਹੀਂ ਲੱਗਦਾ ਭਾਈ ਕਿ ਕਿਧਰੋਂ ਆ ਰਹੇ ਸੀ ਤੁਸੀਂ ਕਾਦੇ ਤੇ ਸੀਗੇ ਕਾਦੇ ਤੇ ਮੋਟਰਸਾਈਕਲ ਤੇ ਸੀਗੇ ਤੇ ਕੀ ਵੱਜਿਆ ਤੁਹਾਡੇ 'ਚ ਬਾਬ ਜਿਆ ਜਿਹੜਾ ਬੱਜਿਆ ਦਾ ਅੱਛਾ ਮੋਟਰਸਾਈਕਲ ਜਿਹੜਾ ਬੱਜਿਆ ਵਿੱਚ ਉਹ ਇੱਕ ਹੀ ਟਰੈਕ ਲੱਗਿਆ ਟਰੈਕ ਬੱਜਿਆ ਹੋਇਆ ਕੋਲੇ ਨੇ ਡੈਰੋ ਹੋਇਆ ਵੀ ਜਾਣ ਕੇ ਉੱਥੇ ਪਹੁੰਚੋ ਜੀ ਸਾਨੂੰ ਇੰਨਾ ਪਤਾ ਲੱਗਾ ਵੀ ਜਾਣ ਕੇ ਆਪਣੇ 6 7 ਨੰਬਰ ਦਾ ਏਰੀਆ ਸੀਗਾ ਸਾਤ ਨੰਬਰ ਦੇ ਏਰੀਆ ਦੇ ਵਿੱਚ ਐਕਸੀਡੈਂਟ ਹੋਇਆ ਵੀ ਉੱਥੇ ਜਾਨੀਏ ਪਹੁੰਚੋ ਨਾ ਥਾਣੇ ਸਕੇ ਬੰਦਾ ਥੱਲੇ ਵੀ ਡਿੱਗਿਆ ਵਾ ਕਹਿੰਦੇ ਉਪਰੋਂ ਉਹ ਮੈਨੂੰ ਪਤਾ ਨਹੀਂ ਮੇਰੇ ਤੋਂ ਪਹਿਲਾਂ ਡਿੱਗਿਆ ਕਹਿੰਦੇ ਉਹਨੂੰ ਲੈ ਗਿਆ ਜੀ ਆਪਣੇ ਸਿਵਲ ਹਸਪਤਾਲ ਚਲਾ ਗਿਆ ਜੀ ਹਾਂ ਜੀ ਹਾਂ ਜੀ ਇੱਕ ਭੇਜ ਦਿੱਤਾ ਇਹਨਾਂ ਨਾਲ ਦਾ ਇਹ ਹੁਣ ਅੜੀ ਗੱਡਿਆ ਕਹਿੰਦਾ ਮੈਂ ਜਾਣਾ ਨਹੀਂ ਮੇਰੇ ਪਰਿਵਾਰ ਦੇ ਆਉਣਗੇ ਮੇਰਾ ਮੋਟਰਸਾਈਕਲ ਖੜਾ ਪਏ ਉਹਦੇ ਕਰਕੇ ਥੋੜੀ ਧੀਰੀ ਹੋ ਰਹੀ ਐ ਨੇ ਤਾਂ ਕਿਹੋ ਜਿਹਾ ਕੀਤਾ ਸੀਗਾ ਕਾਰਨ ਕੀ ਸੀਗਾ ਪਤਾ ਲੱਗਿਆ ਕਾਰਨ ਦਾ ਹਜੇ ਕੁਝ ਨਹੀਂ ਪਤਾ ਲੱਗਿਆ ਜੀ ਤਫਤੀਸ਼ ਕਰਾਂਗੇ ਫਿਰ ਪਤਾ ਲੱਗੂਗਾ ਜੀ ਜਦੋਂ ਤ ਸੇਧਮੰਦ ਹੋਗੇ ਇਹਨਾਂ ਤੋਂ ਪਤਾ ਕਰਾਂਗੇ ਬਿਆਨ ਲਵਾਂਗੇ ਇਹਨਾਂ ਦੇ